ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਦੇਸਾਂ ਵਿਦੇਸ਼ਾਂ 'ਚ ਬੈਠੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਆਪਾਂ ਚੱਲੇ ਹਾਂ ਇੰਦੇ ਮਾਰਕੀਟ ਨੂੰ ਘੁੰਮਣ ਨਿਕਲੇ ਹਾਂ। ਬਹੁਤ ਦਿਨਾਂ ਬਾਅਦ ਵਲੋਗ ਪਾਉਣ ਲੱਗੇ ਆਪਾਂ ਤਾਂ, ਕਿਉਂਕਿ ਟਾਈਮ ਨਹੀਂ ਲੱਗਦਾ ਹੈਗਾ। ਥੋੜ੍ਹਾ ਜਿਹਾ ਇਹਦੀ ਖਰੀਦਦਾਰੀ 'ਚ ਬਿਜ਼ੀ ਸੀਗੇ, ਪਰ ਹੁਣ ਟਾਈਮ ਨਿਕਲਣ ਲੱਗ ਪੈਣਾ ਆ। ਹੁਣ ਇਹ ਆ ਵੀ ਜਿੰਨਾ ਟਾਈਮ ਤੋਂ ਟਾਈਮ ਜਿੱਦਾਂ ਵਲੋਗ ਪਾ ਹੋਵੇ ਆਪਾਂ ਪਾਵਾਂਗੇ। ਅੱਜ ਆਪਾਂ ਇਹਦੇ ਨੇੜੇ ਮਾਰਕੀਟ ਜਿਹੀ ਉੱਧਰ ਨੂੰ ਚੱਲਾਂ ਮੈਂ। ਮੈਂ ਕਿਹਾ ਚੱਲ ਨਾਲ ਮਾੜਾ ਮੋਟਾ ਵਲੋਗ ਛੱਡ ਦਿੰਦੇ ਆ। ਆਹ ਆਪਣੇ ਘਰਾਂ ਨੇੜੇ ਹੈਗਾ ਪੈਟਰੋਲ ਪੰਪ, ਇੱਕ ਪਰਲੀ ਸਾਈਡ ਤੇ ਖੁੱਲ੍ਹਾ, ਇਹ ਉਰਲੀ ਸਾਈਡ ਤੇ ਆ। ਪਹਿਲਾਂ ਆਪਾਂ ਰਹਿੰਦੇ ਹੁੰਦੇ ਇਸ ਘਰ 'ਚ, ਜਿਹੜਾ ਆਹ ਘਰ ਨਹੀਂ ਇੱਕ ਆਹ ਘਰ, ਪਹਿਲਾਂ ਇੱਥੇ ਰਹਿੰਦੇ ਹੁੰਦੇ ਸੀਗੇ। ਹੁਣ ਆਪਾਂ ਚੜ੍ਹ ਗਏ ਹਾਂ ਉੱਧਰਲੀ ਸਾਈਡ ਤੇ, ਹੁਣ ਆਪਣਾ ਘਰ ਉੱਧਰਲੀ ਸਾਈਡ ਤੇ ਆ। ਤੇ ਅੱਗੇ ਆਪਾਂ ਜਾਂਦੇ ਹੁੰਦੇ ਉੱਧਰਲੀ ਸੜਕ ਥਾਣੀ, ਅੱਜ ਆਪਾਂ ਚੱਲੇ ਹਾਂ ਇੱਧਰਲੀ ਸੜਕ ਥਾਣੀ। ਤੇ ਤੁਹਾਨੂੰ ਮੈਂ ਥੋੜ੍ਹਾ ਜਿਹਾ ਵਿਊ ਦਿਖਾਊਂਗਾ ਆਹ ਪੁਲ ਦੇ ਉੱਪਰ ਚੜ੍ਹ ਕੇ ਅੱਜ। ਅੱਗੇ ਪੁਲ ਦੇ ਥੱਲੇ ਥੱਲੇ ਚੱਲ ਜਾਂਗੇ, ਅੱਜ ਪੁਲ ਦੇ ਉੱਪਰੋਂ ਜਾਣਾ। ਜੋ ਸਹੀ ਹੈ, ਪੁਲ ਦੇ ਉੱਪਰ ਚੜ੍ਹ ਕੇ ਮਿਲਦੇ ਆ ਫਿਰ ਤੁਹਾਨੂੰ, ਨਾਲੇ ਦਿਖਾਉਣਾ ਉੱਪਰ ਦੀ ਵਿਊ, ਇੱਧਰਲੀ ਸੜਕ ਦਾ ਵੀ ਤੇ ਪਰਲੇ ਪਾਸੇ ਸੜਕ ਦਾ ਵੀ, ਜਿੱਧਰੋਂ ਗੱਡੀਆਂ ਆਉਂਦੀਆਂ ਆ ਤੇ ਜਿੱਧਰੋਂ ਜਾਂਦੀਆਂ ਦੋਵੇਂ ਪਾਸੇ। ਜੋ ਸਹੀ ਆ, ਮਿਲਦੇ ਉੱਪਰ ਜਾ ਕੇ। ਆ ਗਿਆ ਪੁਲ ਦੇ ਉੱਪਰ। ਇੱਥੇ ਇੱਕ ਹੈਗੀ ਆ ਓਡੀ ਵਾਲੀ ਏਜੰਸੀ, ਆ ਗਈ ਓਡੀ ਵਾਲੀ ਏਜੰਸੀ। ਤੇ ਆ ਉਧਰ ਇੱਧਰਲੇ ਪਾਸੇ ਆ ਗਿਆ ਇਹਨਾਂ ਦਾ ਸ਼ੋਰੂਮ ਜਿਹਾ ਓਡੀ ਵਾਲਿਆਂ ਦਾ। ਤੇ ਆ ਇੱਧਰੋਂ ਗੱਡੀਆਂ ਦਾ ਆਉਂਦੀਆਂ ਆ। ਤੇ ਆਪਾਂ ਜਾਣਾ ਆ ਉਹ ਉੱਥੇ, ਉਹ ਉੱਥੇ ਆਣਾ ਆਪਾਂ, ਕਿਉਂਕਿ ਆਪਾਂ ਇੱਕ ਦੋ ਪੈਂਟਾਂ ਖਰੀਦਣੀਆਂ ਆ ਤੇ ਉਹਨਾਂ ਕਰਕੇ ਆਪਾਂ ਤੁਰੇ ਜਾਂਦੇ ਆ। ਧੁੱਪ ਐ ਸਿਖਰ ਦੀ ਆਪਣੀ, ਬੜੀ ਤਿੱਖੀ ਧੁੱਪ ਆ। ਸੁੱਤੇ ਹੋਏ ਸੀਗੇ, ਫੇਰ ਮੈਂ ਕਿਹਾ ਯਾਰ ਬਥੇਰੀ ਨੀਂਦ ਪੂਰੀ ਕਰ ਲਈ ਆ, ਹੁਣ ਥੋੜ੍ਹਾ ਜਿਹਾ ਬਾਹਰ ਵੀ ਜਾਈਏ। ਤੇ ਹੁਣੇ ਸੁੱਤੇ ਉੱਠ ਕੇ ਬਸ ਆਪਾਂ ਨਿਕਲੇ ਫਿਰ ਇੱਧਰ ਨੂੰ।
ਆ ਵੀ ਅੱਗੇ ਆਪਾਂ ਆਉਂਦੇ ਹੁੰਦੇ ਉਹ ਰੋਡ ਥਾਣੀ, ਅੱਜ ਆਪਾਂ ਹੋ ਗਏ ਇੱਧਰ ਦੀ। ਆ ਵੀ ਇਹਦੇ ਥਾਣੀ ਆਪਾਂ ਇੱਧਰ ਦੀ ਹੋ ਗਏ। ਇੱਥੇ ਇਹਦੇ ਨੇੜੇ ਆਣ ਕੇ ਨਾ ਮਾਰਕੀਟ ਦੇ ਦੂਜੀ ਵੀ ਖੜਦੀ ਆ, ਬੱਸ ਵੀ ਖੜਦੀ ਆ, ਕਿਉਂਕਿ ਇਹਦੇ ਨੇੜੇ ਤੇੜੇ ਕਾਫੀ ਮਾਰਕੀਟਾਂ ਪੈ ਜਾਂਦੀਆਂ ਨੇ। ਜਿੱਦਾਂ ਕਿ ਪਹਿਲਾਂ ਸਾਹਮਣੇ ਤੁਹਾਨੂੰ ਦਿਖਣ ਦਿਆ ਹੋਣਾ ਆ ਮੈਕਡੋਨਲਡ ਜਿੰਦਾ ਆ ਗਿਆ, ਤੇ ਉਹ ਤੋਂ ਅੱਗੇ ਨਾਲ ਹੀ ਉਹ KFC ਦਿਖਣ ਦਿਆ ਹੋਣਾ ਤੁਹਾਨੂੰ, ਇਹ ਆ ਰਿਹਾ ਇੱਥੇ KFC ਆ। ਤੇ ਇਹਦੇ ਨਾਲ ਹੀ ਫਿਰ ਜਿੱਦਾਂ ਕਿ ਆਪਣੇ ਦੂਜੀਆਂ ਮਾਰਕੀਟਸ ਆ ਗਈਆਂ, ਜਿੱਦਾਂ ਕੱਪੜਿਆਂ ਕੁੱਪੜਿਆਂ ਵਾਲੀਆਂ, ਸਪਰਿੰਟਰ ਹੋ ਗਈ, ਕਿਆਬੀ ਹੋ ਗਈ, ਤੇ ਉਹਦੇ ਥੱਲੇ ਜਿੱਦਾਂ ਆਪਣੇ ਦੂਜੀਆਂ ਵੀ ਆ, ਕੀ ਨਾਮ ਆ, ਆਹ ਸੋਫਿਆਂ ਸੂਫਿਆਂ ਦੀ ਦੁਕਾਨਾਂ ਆ। ਵੀ ਇੱਥੇ ਆਣ ਕੇ ਬੱਸ ਖੜ੍ਹ ਜਾਂਦੀ ਆ। ਆਹ ਜਿਹੜਾ ਨਾ ਬੱਸ ਸਟਾਪ ਆ, ਇੱਥੇ ਬੱਸ ਸਟਾਪ ਆ, ਉਹ ਤੁਹਾਨੂੰ ਪਹਾੜੀਆਂ ਦਿਖਣ ਹੋਣੀਆਂ। ਤੇ ਆਹ ਜਿਹੜਾ ਤੁਹਾਨੂੰ ਦੱਸਣ ਦੇ ਓਡੀ ਵਾਲਿਆਂ ਦਾ, ਕੁਛ ਕੁ ਗੱਡੀਆਂ ਇਹਨਾਂ ਨੇ ਇੱਧਰ ਖੜ੍ਹੀਆਂ ਕੀਤੀਆਂ ਹੁੰਦੀਆਂ ਆ, ਜਿਹੜੀਆਂ ਲਾਂਚ ਹੋ ਚੁੱਕੀਆਂ ਹੁੰਦੀਆਂ ਉਹ ਇੱਧਰ ਹੁੰਦੀਆਂ, ਜਿਹੜੀਆਂ ਹਲੇ ਲਾਂਚ ਕਰਨੀਆਂ ਹੁੰਦੀਆਂ ਉਹ ਪਰਲੀ ਸਾਈਡ ਤੇ ਮੇਰੇ ਖਿਆਲ ਖੜ੍ਹੀਆਂ ਕਰਦੇ ਆ। ਇੱਦਾਂ ਦਾ ਕੁਛ ਸਿਸਟਮ ਆ ਇਹਨਾਂ ਦਾ। ਤੇ ਜਿਹੜਾ ਇੱਧਰ ਹੁਣ ਦਿਖਾਉਂਦੇ ਆ ਤੁਹਾਨੂੰ, ਇੱਧਰ ਸਾਰੀਆਂ ਸੈਕਿੰਡ ਹੈਂਡ ਗੱਡੀਆਂ, ਕੁਛ ਕੁ ਸੈਕਿੰਡ ਹੈਂਡ ਤੇ ਕੁਛ ਕੁ ਵਿੱਚ ਜਿੱਦਾਂ ਕਿ ਜਿਹੜੇ ਜਿਹੜੇ ਇਹਨਾਂ ਦੇ ਕਸਟਮਰ ਆਏ ਹੁੰਦੇ ਉਹਨਾਂ ਦੀਆਂ ਖੜ੍ਹੀਆਂ ਹੋਣੀਆਂ। ਆਹ ਜਿੱਦਾਂ ਬੀਮਰਾਂ ਖੜ੍ਹੀਆਂ ਹੋ ਗਈਆਂ, ਜਾਂ ਆਪਣੇ ਆਹ ਹੋਰ ਆਹ ਟਿੱਡੀਆਂ ਪੁੱਡੀਆਂ ਜਿਹੀਆਂ ਹੋ ਗਈਆਂ। ਆ ਗਿਆ ਮੈਕਡੋਨਲਡ ਆ ਗਿਆ। ਬਾਕੀ ਚਲੋ ਸਹੀ ਆ, ਮਿਲਦੇ ਆਪਾਂ ਉੱਥੇ ਅੱਗੇ ਜਾ ਕੇ। ਉਹ ਵੀ ਹੋ ਗਿਆ ਐਂਟਰ। ਆ ਵੀ ਜਿਵੇਂ ਕਿ ਤੁਹਾਨੂੰ ਦੱਸਣ ਦਿਆਂਗਾ, ਇੱਥੇ ਵੈਸੇ ਅੱਗੇ ਮੈਂ ਇੱਕ ਵੀਡੀਓ ਮੇਰੇ ਖਿਆਲ ਪਾਈ ਹੋਈ ਆ ਅੱਗੇ ਵੀ ਕਿਸੇ ਵਲੋਗ 'ਚ ਇੱਥੋਂ ਦੀ। ਤੇ ਹੁਣ ਤੁਹਾਨੂੰ ਆਪਾਂ ਫੇਰ ਦਿਖਾਉਂਦੇ ਹਾਂ, ਆਪਾਂ ਖੜ੍ਹੇ ਹਾਂ ਇਸ ਟਾਈਮ KFC ਦੇ ਥੱਲੇ। ਆ ਆ ਗਿਆ KFC, ਪਰ ਆਪਾਂ KFC ਨਹੀਂ ਜਾਣਾ, ਆਪਾਂ ਜਾਣਾ ਇੱਥੇ ਮਾਰਕੀਟ 'ਚ। ਤੇ ਉਹ ਮੈਕਡੋਨਲਡ ਨਾਲ ਜਿਹੜਾ ਆਹ ਦਿਖਣ ਦਿਆ ਆ, ਇਹ ਹੈਗਾ ਸਿਨੇਮਾ। ਇਹਦੇ ਵਿੱਚ ਮੇਰੇ ਖਿਆਲ ਨਾਲ ਬੱਚਿਆਂ ਬੱਚਿਆਂ ਦੀਆਂ ਫਿਲਮਾਂ ਫੁਲਮਾਂ ਲੱਗਦੀਆਂ ਰਹਿੰਦੀਆਂ ਆ, ਪਾਣੀ ਵੱਡਿਆਂ ਦੇ ਵੀ ਲੱਗਦੇ ਹੋਣ। ਬਾਕੀ ਮੈਂ ਤਾਂ ਬਾਹਰ ਜ਼ਿਆਦਾਤਰ ਜਿੰਨੀ ਵਾਰੀ ਲੰਘਿਆ ਬੋਰਡ ਛੋਟਿਆਂ ਦੇ ਲੱਗੇ ਦੇਖੇ ਆ। ਇਸ ਮਾਰਕੀਟ 'ਚੋਂ ਸਿਰਫ ਆਪਾਂ ਲਈਦੀ ਆ ਕੰਮ ਕੁੰਮ ਤੇ ਪਾਉਣ ਨੂੰ ਪੈਂਟ ਜਾਂ ਉਵੇਂ ਮਾੜਾ ਮੋਟਾ ਘਰੇ ਪਾਉਣ ਨੂੰ ਕੁਛ, ਉਵੇਂ ਨਹੀਂ ਕੁਛ ਵੀ ਆਪਾਂ ਜ਼ਿਆਦਾ ਲਈਦਾ। ਲੋ ਵੀ ਕਹਿੰਦੇ ਆ ਗਿਆ, ਆ ਗਿਆ, ਆ ਗਿਆ 75 wale ਆ ਗਏ, ਰਾਹ ਛੱਡੋ ਵੀ ਰਾਹ।
ਚਲੋ ਸਹੀ ਆ, ਇਹ ਹੈਗੇ ਆਪਣੇ ਦੂਜੇ ਬੁੜੀਆਂ ਵਾਲੇ ਕੱਪੜੇ। ਆਪਾਂ ਚੱਲਦੇ ਥੋੜ੍ਹਾ ਜਿਹਾ ਉਧਰ ਪਰਲੀ ਸਾਈਡ ਨੂੰ। ਓਕੇ ਜੀ, ਅੱਗੇ ਆਪਾਂ ਐਂਟਰੀ ਮਾਰ ਗਏ ਸੀ ਪੁੱਠੀ। ਹੁਣ ਸ਼ਰਟ ਸਾਹਮਣੇ ਬਹੁਤ ਸੋਹਣੀਆਂ ਸੋਹਣੀਆਂ ਹੈਗੀਆਂ। ਥੋਰ, ਇਹ ਹੈਗੀਆਂ ਵਾ ਮਾਰਵਲ ਸਟੂਡੀਓਸ ਦੀਆਂ। ਔਰ ਮਾਰਵਲ ਸਟੂਡੀਓਸ ਆਹ ਵੀ ਵਧੀਆ। ਪੋਕੇਮੋਨ, ਨਾਰੂਟੋ। ਪਰ ਆਪਾਂ ਦੇਖਣੀ ਸੀ ਪੈਂਟਾਂ। ਆਹੋ, ਆਹ ਸਲਿਮ ਫਿੱਟ ਹੀ ਆ ਵੈਸੇ ਨਹੀਂ ਵਧੀਆ ਲੱਗਦੀਆਂ ਆਪਾਂ ਨੂੰ। ਇਹ ਹਾਲੇ ਤੱਕ ਵੀ ਨਹੀਂ ਲਾਏ ਸਰਦੀਆਂ ਦੇ ਕੱਪੜੇ, ਉਹ ਵੀ ਟੰਗੇ ਹੋਏ ਆ। ਆਹ ਪਈਆਂ ਬਲੈਕ ਪੈਂਟਾਂ, ਚਲੋ ਸਹੀ ਹੈ, ਚੱਕ ਲਈਏ। ਲੋ, ਇਹ ਪੈਂਟ ਆਪਾਂ ਲਈ ਚੱਕ। ਆਹ ਸਹੀ ਆ ਯਾਰ, ਉਹ ਦੂਜੀ ਵੀ ਦੇਖੀ ਪਰ ਉਹ ਵਧੀਆ ਨਿਕਲੀ। ਇੱਕ ਆਹ ਬੈਲਟ ਚੱਕ ਲਈ ਆਪਾਂ, ਵਧੀਆ ਲੱਗੀ ਵੀ ਆਪਾਂ ਨੂੰ। ਚਲੋ ਵੀ ਸਹੀ ਆ, ਬਿੱਲ ਬੁੱਲ ਕਰਾ ਕੇ ਫਿਰ ਆਪਾਂ ਮਿਲਦੇ ਹਾਂ। ਓਕੇ, ਆਪਾਂ ਦੂਜੀ ਮਾਰਕੀਟ ਨੂੰ ਚੱਲੇ ਹੁਣ। ਇੱਕ ਚੋਂ ਆਪਾਂ ਗਏ ਨਿਕਲ, ਇੱਕ ਚੋਂ ਆਏ ਤੇ ਦੂਜੀ ਨੂੰ ਚੱਲੇ। ਲੋ ਵੀ ਪਹੁੰਚ ਗਏ ਦੂਜੀ ਮਾਰਕੀਟ ਦੇ ਸਾਹਮਣੇ। ਕਰਨ ਲੱਗੇ ਐਂਟਰੀ 75 wale. ਖੁੱਲ ਜਾ ਸਿਮ ਸਿਮ, ਮੈਨੂੰ ਪਹਿਲਾਂ ਹੀ ਪਤਾ ਆ। ਇੱਕ ਆ ਉਹ ਤੇ ਉਹ ਤੇ ਇੱਥੇ ਆਪਾਂ ਸਿਰਫ ਘੁੰਮਣ ਆਏ ਹਾਂ, ਆਪਾਂ ਕੁਛ ਨਹੀਂ ਲੈਣਾ ਘੁੰਮਣਾ ਹੈਗਾ। ਤੋਬਾ ਤੋਬਾ, ਗਰਮੀ ਬੜੀ ਆ। ਇਹ ਤਿੱਖੀ ਧੁੱਪ ਨਿਕਲੀ, ਬੱਸ ਬੱਸ ਕਰਾਤੀ ਮੈਂ ਤਾਂ ਬਾਹਰ ਨਿਕਲਦੇ ਸਾਰ ਹੀ। ਬਾਹਰ ਆਪਾਂ ਤਾਂ ਗਏ ਘੁੰਮ ਫਿਰ ਕੇ, ਕਿਉਂਕਿ ਉਹਦੇ ਅੰਦਰ ਮੈਂ ਦੇਖਿਆ ਵੀ ਉਹ ਸਾਰੇ ਕੱਪੜੇ ਲੈ ਲਏ ਆ ਜਿਹੜੇ ਜਿਹੜੇ ਹੁਣ ਉਹਦੇ ਅੰਦਰ ਲੱਗੇ ਹੋਏ ਆ, ਤੇ ਸ਼ੂਜ਼ ਵੀ ਆਪਾਂ ਹਰੇਕ ਲੈ ਲਏ ਆ। ਇਸ ਕਰਕੇ ਉਹਦੇ ਅੰਦਰ ਇਹੋ ਜਿਹੀ ਕੋਈ ਚੀਜ਼ ਹੀ ਹੈ ਨਹੀਂ ਕਿ ਜਿਹੜੀ ਚੀਜ਼ ਆਪਾਂ ਨੂੰ ਲੋੜ ਹੋਵੇ। ਬਾਕੀ ਹੁਣ ਚੱਲੇ ਆਪਾਂ ਘਰ ਨੂੰ। ਤੇ ਇੱਕ ਮੈਨੂੰ ਹੁਣੇ ਚੇਤਾ ਆ ਗਿਆ ਵੀ ਛੋਟਾ ਜਿਹਾ ਕੰਮ ਹੋਰ ਮੈਂ ਕਰਨਾ ਸੀਗਾ, ਤੇ ਦੇਖਦੇ ਹਾਂ ਕੀ ਆ ਉੱਥੇ ਤੇ ਕੀ ਨਹੀਂ ਆ। ਚਲੋ ਸਹੀ ਆ, ਮਿਲਦੇ ਆ ਉਹਦੇ ਸਾਹਮਣੇ ਆ ਕੇ ਜਿੱਥੇ ਆਪਾਂ ਹੁਣ ਚੱਲੇ ਆ। ਫਿਰ ਤੁਹਾਨੂੰ ਦੱਸਦੇ ਆ ਕਿੱਦਾਂ, ਕਿਉਂਕਿ ਅਵਲ ਤਾਂ ਸ਼ਾਇਦ ਉੱਧਰ ਨੂੰ ਜਾ ਹੋਵੇ, ਜੇ ਨਾ ਜਾ ਹੋਵੇ ਫਿਰ ਸਿੱਧੇ ਘਰ ਨੂੰ। ਓਕੇ ਵੀ, ਉਹ ਉੱਥੇ ਜਾਣਾ ਸੀਗਾ ਮੁੜੇ। ਤੇ ਸੋ ਹੁਣ ਆਪਾਂ ਚੱਲੇ ਆ ਘਰ ਨੂੰ।
ਆਪਾਂ ਫਿਰ ਪੁਲ ਦੇ ਉੱਪਰ ਦੀ ਚੱਲਦੇ ਹਾਂ, ਕਿਉਂਕਿ ਹੁਣ ਮੈਂ ਜਿਮ ਜੁਆਇਨ ਕਰਕੇ ਆਉਣਾ ਸੀ ਅੱਜ ਤੇ, ਪਰ ਇਹ ਵੀ ਟਾਈਮਿੰਗ ਕੰਮ ਦੀ ਹੋ ਜਾਣੀ, ਜਿੰਨੇ ਦਿਨ ਉੱਥੇ ਜਾਣਾ ਆ, ਉਹਨਾਂ ਨੇ ਸਾਰਾ ਕੁਝ ਦੱਸਣਾ, ਪੁੱਛਣਾ, ਜੋ ਕਰਨਾ ਕੁਰਨਾ। ਇਸ ਕਰਕੇ ਮੈਂ ਦੇਖਦਾ ਕੱਲ੍ਹ ਨੂੰ ਆਵਾਂਗੇ ਟਾਈਮ ਨਾਲ ਤੇ ਟਾਈਮ ਨਾਲ ਆਣ ਕੇ ਫੇਰ ਦੇਖਦੇ ਆ। ਚਲੋ ਸਹੀ ਆ, ਮੈਂ ਚੱਲਾਂ ਹੁਣ ਘਰ ਨੂੰ ਤੇ ਆਪਾਂ ਕੱਲ੍ਹ ਨੂੰ ਫਿਰ ਜਿਮ ਜੁਆਇਨ ਕਰਨ ਆਉਂਦੇ ਆ। ਓਕੇ ਮਿੱਤਰੋ, ਓਕੇ। ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਯਾਰ ਦੱਸਿਆ ਕਰੋ ਕਿੱਦਾਂ ਦੀ ਲੱਗਦੀ ਆ, ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲੇ ਗਾਂਹ ਦੀ ਗਾਂਹ ਸ਼ੇਅਰ ਕਰ ਦਿਆ ਕਰੋ। ਓਕੇ ਵੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਆਪਣੀਆਂ ਵੀਡੀਓਜ਼ ਦੇਖਣ ਲਈ। ਤੇ ਬਾਕੀ ਇੱਦਾਂ ਹੀ ਬਣੇ ਰਹੋ ਵੀਡੀਓ 'ਚ, ਫਿਰ ਆਪਾਂ ਤੁਹਾਨੂੰ ਜਿਮ ਵੀ ਘੁਮਾਉਂਦੇ ਆ। ਓਕੇ ਵੀ।